ਦੇਖੋ, ਸਾਡੀ ਸੂਬਾ ਕਮੇਟੀ ਨੇ ਐਮਰਜੈਂਸੀ ਐਲਾਨ ਕੀਤਾ ਹੈ, ਕਿਉਂਕਿ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਹਮੇਸ਼ਾ ਯੁੱਧ ਸਾਥੀ ਰਹੇ ਕੁਝ ਜਥੇਬੰਦੀਆਂ ਦੇ ਆਗੂ, ਉਹ ਜਿਹੜੀਆਂ ਦਿੱਲੀ ਲਮਕਦੀਆਂ ਮੰਗਾਂ ਸਨ, ਉਹਨਾਂ ਨੂੰ ਮਨਾਉਣ ਖਾਤਰ ਦਿੱਲੀ ਵੱਲ ਉਹਨਾਂ ਨੇ ਕੂਚ ਕੀਤਾ ਸੀ, ਪਰ ਖਨੌਰੀ ਬਾਰਡਰ ਤੇ ਤੇ ਉਹਦੇ ਨਾਲ ਸੰਭੂ ਬਾਰਡਰ ਦੇ ਉੱਤੇ ਉਹਨਾਂ ਦੇ ਨਾਲ ਰਾਜ ਕਰਦੀ ਭਾਜਪਾ ਸਰਕਾਰ ਨੇ, ਖੱਟੜ ਸਰਕਾਰ ਨੇ ਉਹਨਾਂ ਦੇ ਉੱਤੇ ਅੰਨ੍ਹਾ ਤਸ਼ੱਦਦ ਢਾਇਆ ਗਿਆ। ਉਹਨਾਂ ਦੇ ਉੱਤੇ ਅੱਥਰੂ ਗੈਸ ਤੇ ਗੋਲੇ ਸੁੱਟੇ ਗਏ ਨੇ, ਜਿਹਦੇ ਨਾਲ ਸੈਂਕੜੇ ਕਿਸਾਨ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਜੇਰੇ ਇਲਾਜ ਅਧੀਨ ਹਸਪਤਾਲਾਂ 'ਚ ਪਏ ਹੋਏ ਨੇ। ਪਰ ਉਧਰੋਂ ਰਾਜ ਕਰਦੀ ਸਰਕਾਰ ਨੇ ਹਜੇ ਤੱਕ ਮੂੰਹ ਨਹੀਂ ਖੋਲ੍ਹਿਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਇੱਕ ਕਿਸਾਨ ਦੀ ਜਾਨ ਚਲੀ ਜਾਂਦੀ ਹੈ, ਇੱਕ ਕਿਸਾਨ ਦੀ ਅੱਖ ਚਲੀ ਜਾਂਦੀ ਹੈ, ਪਰ ਇਧਰੋਂ ਸਰਕਾਰ ਆਲ ਮਟੋਲ ਤੇ ਉਤਰੀ ਹੋਈ ਹੈ। ਲਗਾਤਾਰ ਮੀਟਿੰਗਾਂ ਦਾ ਦੌਰ ਚੱਲਿਆ ਹੋਇਆ ਸੀ, ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮੇਸ਼ਾ ਨਾਲ ਸੰਘਰਸ਼ਾਂ ਦੇ ਹਾਣੀ ਰਹੇ ਯੁੱਧ ਸਾਥੀਆਂ ਦੇ ਨਾਲ ਹਮੇਸ਼ਾ ਜਦੋਂ ਵੀ ਜ਼ਬਰ ਹੁੰਦਾ ਹੈ, ਜਦੋਂ ਵੀ ਤਸ਼ੱਦਦ ਹੁੰਦਾ, ਅਸੀਂ ਧੜੱਲੇ ਦੇ ਨਾਲ ਉਹਨਾਂ ਦੇ ਨਾਲ ਖੜ੍ਹਦੇ ਹਾਂ। ਇਸ ਕਰਕੇ ਸੂਬਾ ਕਮੇਟੀ ਨੇ ਫੈਸਲਾ ਕਰ ਲਿਆ ਕਿ 13 ਤਰੀਕ ਨੂੰ ਇਹ ਜ਼ਬਰ ਹੋਇਆ, 14 ਤਰੀਕ ਨੂੰ ਸਾਡੀ ਮੀਟਿੰਗ ਹੁੰਦੀ ਹੈ, 15 ਤਰੀਕ ਨੂੰ ਆਪਾਂ ਨੇ ਪੂਰੇ ਪੰਜਾਬ ਦੇ ਵਿੱਚ ਲਗਾਤਾਰ 4 ਘੰਟੇ ਰੇਲਾਂ ਰੋਕੀਆਂ ਨੇ ਤੇ ਕੱਲ੍ਹ ਪੂਰਾ ਭਾਰਤ ਬੰਦ ਸੀ 16 ਤਰੀਕ ਦਾ। ਅੱਜ 17 ਤਰੀਕ ਨੂੰ ਆਪਾਂ ਪੰਜਾਬ ਦੇ ਜਿਹੜੇ ਪ੍ਰਮੁੱਖ ਆਗੂ ਹੈਗੇ ਭਾਜਪਾ ਦੇ, ਉਹਨਾਂ ਦੇ ਦਰਵਾਜ਼ਿਆਂ ਵਿੱਚ ਆ ਕੇ ਬਹਿ ਗਏ ਹਾਂ। 17 ਤੇ 18 ਤਰੀਕ ਲਗਾਤਾਰ ਦਿਨ ਰਾਤ ਪੱਕੇ ਤੌਰ ਤੇ ਇੱਥੇ ਬੈਠਾਂਗੇ। ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਜਿਹੜਾ ਸੱਦਾ ਆਊਗਾ, ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਉਹਨਾਂ ਦੀ ਮੀਟਿੰਗਾਂ ਜੋ ਹੁਕਮ ਆਊਗਾ ਉਹਨਾਂ ਦੀ ਪਾਲਣਾ ਕੀਤੀ ਜਾਊਗੀ ਤੇ ਅਗਲੇ ਜਿਹੜਾ ਘੋਲ ਹੈ ਧੜੱਲੇ ਨਾਲ ਲੜਿਆ ਜਾਊਗਾ।
ਅੱਜ ਦੀ ਸਾਡੀ ਪ੍ਰਮੁੱਖ ਮੰਗ ਇਹ ਆ ਵੀ ਜਿਹੜੇ ਸਾਡੇ ਕਿਸਾਨ ਦੋ ਫੋਰਮਾਂ ਦੇ ਵੱਲੋਂ ਦਿੱਲੀ ਦੇ ਵੱਲ ਉਹਨਾਂ ਨੇ ਕੂਚ ਕੀਤਾ ਸੀ, ਤਾਂ ਹਰਿਆਣਾ ਤੇ ਸੈਂਟਰ ਦੀ ਬੀਜੇਪੀ ਸਰਕਾਰ ਨੇ ਜੋ ਉਹਨਾਂ ਕਿਸਾਨਾਂ, ਉਹਨਾਂ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਢਾਇਆ, ਉਹਦੇ ਵਿਰੋਧ ਦੇ ਵਿੱਚ ਅਸੀਂ ਬੀਜੇਪੀ ਦੇ ਇਹਨਾਂ ਦੇ ਆਗੂਆਂ ਦੇ ਘਰ ਦੇ ਬਾਹਰ ਧਰਨਾ ਲਾਇਆ ਤੇ ਇਹ ਸਾਡਾ ਧਰਨਾ ਕੱਲ੍ਹ ਸ਼ਾਮ ਤੱਕ ਚੱਲਦਾ ਰਹਿਣਾ।
ਕੀ ਮੰਗ ਕੀ ਰਹੇਗੀ?
ਮੰਗ ਸਾਡੀਆਂ ਇਹੀ ਆ, ਜੋ ਸੰਯੁਕਤ ਕਿਸਾਨ ਮੋਰਚਾ ਜਦੋਂ ਦਿੱਲੀ ਦੇ ਵਿੱਚੋਂ ਧਰਨਾ ਅਸੀਂ ਮੁਲਤਵੀ ਕਰਕੇ ਆਏ ਸੀਗੇ, ਜਿਹੜੀਆਂ ਮੰਗਾਂ ਉਦੋਂ ਸਰਕਾਰ ਨੇ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ, ਜਿਵੇਂ ਐਮਐਸਪੀ ਦੀ ਫਸਲ ਆ ਜਾਂ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਉਸ ਸਮੇਂ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ, ਤੇ ਉਸ ਤੋਂ ਬਿਨਾਂ ਜੋ ਬਾਕੀ ਸਾਰੀਆਂ ਮੰਗਾਂ ਉਹ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਸੀ, ਉਹ ਸਾਰੂ ਲਾਗੂ ਕਰਾਉਣ ਦੇ ਲਈ ਇਹ ਧਰਨਾ ਜਿਹੜਾ ਉਹ ਲਾਇਆ। ਅੱਜ ਦੀ ਸਾਡੀ ਪ੍ਰਮੁੱਖ ਮੰਗ ਇਹ ਆ ਵੀ ਜਿਹੜੇ ਸਾਡੇ ਕਿਸਾਨ ਦੋ ਫੋਰਮਾਂ ਦੇ ਵੱਲੋਂ ਦਿੱਲੀ ਦੇ ਵੱਲ ਉਹਨਾਂ ਨੇ ਕੂਚ ਕੀਤਾ ਸੀ, ਤਾਂ ਹਰਿਆਣਾ ਤੇ ਸੈਂਟਰ ਦੀ ਬੀਜੇਪੀ ਸਰਕਾਰ ਨੇ ਜੋ ਉਹਨਾਂ ਕਿਸਾਨਾਂ, ਉਹਨਾਂ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਢਾਇਆ, ਉਹਦੇ ਵਿਰੋਧ ਦੇ ਵਿੱਚ ਅਸੀਂ ਬੀਜੇਪੀ ਦੇ ਇਹਨਾਂ ਦੇ ਆਗੂਆਂ ਦੇ ਘਰ ਦੇ ਬਾਹਰ ਧਰਨਾ ਲਾਇਆ ਤੇ ਇਹ ਸਾਡਾ ਧਰਨਾ ਕੱਲ੍ਹ ਸ਼ਾਮ ਤੱਕ ਚੱਲਦਾ ਰਹਿਣਾ।
ਕੀ ਮੰਗ ਕੀ ਰਹੇਗੀ?
ਮੰਗ ਸਾਡੀਆਂ ਇਹੀ ਆ, ਜੋ ਸੰਯੁਕਤ ਕਿਸਾਨ ਮੋਰਚਾ ਜਦੋਂ ਦਿੱਲੀ ਦੇ ਵਿੱਚੋਂ ਧਰਨਾ ਅਸੀਂ ਮੁਲਤਵੀ ਕਰਕੇ ਆਏ ਸੀਗੇ, ਜਿਹੜੀਆਂ ਮੰਗਾਂ ਉਦੋਂ ਸਰਕਾਰ ਨੇ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ, ਜਿਵੇਂ ਐਮਐਸਪੀ ਦੀ ਫਸਲ ਆ ਜਾਂ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਉਸ ਸਮੇਂ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ, ਤੇ ਉਸ ਤੋਂ ਬਿਨਾਂ ਜੋ ਬਾਕੀ ਸਾਰੀਆਂ ਮੰਗਾਂ ਉਹ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਸੀ, ਉਹ ਸਾਰੂ ਲਾਗੂ ਕਰਾਉਣ ਦੇ ਲਈ ਇਹ ਧਰਨਾ ਜਿਹੜਾ ਉਹ ਲਾਇਆ।